ਦੀਪ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਜਿਸ ਸਥਾਨ ਤੇ ਬਾਬਾ ਜੀ ਦਾ ਸਿਰ ਧੜ ਨਾਲੋਂ ਵੱਖ ਹੋ ਗਿਆ ਸੀ, ਉੱਥੇ ਇੱਕ ਬਹੁਤ ਵੱਡਾ ਸੀਸਮ ਦਾ ਯਾਨੀ ਕਿ ਟਾਹਲੀ ਦਾ ਵੱਡਾ ਦਰਖਤ ਸੀ, ਜਿਸ ਨੂੰ ਅੱਜ ਸ੍ਰੀ ਟਾਹਲਾ ਸਾਹਿਬ ਕਿਹਾ ਜਾਂਦਾ ਹੈ। ਇਹ ਤਰਨਤਾਰਨ ਰੋਡ ਤੇ ਅੰਮ੍ਰਿਤਸਰ ਤੋਂ ਲਗਭਗ ਸੱਤ ਕਿਲੋਮੀਟਰ ਦੂਰ ਹੈ। ਇਹ ਸਾਰਾ ਇਤਿਹਾਸ ਜੋ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਇਆ ਹੈ, info at the rate Gurdwara dot com ਤੋਂ ਲਿਆ ਗਿਆ ਹੈ। ਸੰਗਤ ਜੀ, ਇਤਿਹਾਸ ਦੱਸਦਿਆਂ ਮਨੁੱਖ ਤੋਂ ਕਈ ਭੁੱਲਾਂ ਹੋ ਜਾਂਦੀਆਂ ਹਨ, ਸੰਗਤ ਬਖਸ਼ਣਹਾਰ ਹੈ।
ਨਾਨਕ ਭਏ ਨਿਹਾਲ। ਲੋਕ ਉਸਤਤ ਕਰੇ ਅਨੇਕ ਜਨ, ਅੰਤ ਨ ਪਾਇਆ ਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਵਿਧ ਅਨੇਕ ਪ੍ਰਕਾਰ। ਅਸ਼ਟਪਦੀ।